ਪੰਜਾਬ 'ਚ ਕਣਕ ਤੇ ਝੋਨੇ ਦੀ ਨਿਰੰਤਰ ਬਿਜਾਈ ਨੇ ਪਾਣੀ ਦੇ ਪੱਧਰ ਨੂੰ ਕਿਸ ਹੱਦ ਤੱਕ ਨੀਵੇਂ ਕਰ ਦਿੱਤਾ ਹੈ, ਇਹ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ। ਇਸ ਦੇ ਬਚਾਅ ਦੇ ਲਈ ਫਸਲੀ ਵਿਭਿੰਨਤਾ ਬਹੁਤ ਜ਼ਰੂਰੀ ਹੈ, ਪਰ ਕਿਸੇ ਹੱਦ ਤੱਕ ਜੇ ਮੰਨਿਆ ਜਾਵੇ ਤਾਂ ਕਿਸਾਨ ਵੀ ਮਜਬੂਰ ਨੇ। ਸਰਕਾਰੀ ਸਹੂਲਤਾਂ ਜਿਵੇਂ ਕਿ ਸਾਧਨ, ਸਬਸਿਡੀ, ਇਹਨਾਂ ਨੂੰ ਹਾਸਲ ਕਰਨ ਦੇ ਲਈ ਵੀ ਕਾਗਜ਼ੀ ਕਾਰਵਾਈਆਂ ਲੰਮੀਆਂ ਪੈ ਜਾਂਦੀਆਂ ਨੇ, ਜਿਨ੍ਹਾਂ ਤੋਂ ਅੱਕੇ ਹੋਏ ਕਈ ਕਿਸਾਨ ਮੁੜ ਉਸੇ ਗੇੜ ਵਿੱਚ ਆ ਜਾਂਦੇ ਹੈ, ਕਣਕ ਤੇ ਚੌਲ। ਪਰ ਮੋਗੇ ਦੇ ਹਰਨੇਕ ਸਿੰਘ ਰੋਡੇ ਨੇ ਕਣਕ ਚੌਲ ਨੂੰ ਛੱਡ ਕੇ ਗੰਨੇ ਦੀ ਬਿਜਾਈ ਅਤੇ ਉਸ ਤੋਂ ਆਰਗੈਨਿਕ ਢੰਗ ਨਾਲ ਗੁੜ ਤਿਆਰ ਕਰਨ ਦੀ ਸਫਲ ਕੋਸ਼ਿਸ਼ ਕੀਤੀ ਹੈ। ਹਰਨੇਕ ਸਿੰਘ ਰੋਡੇ ਖੇਤੀਬਾੜੀ ਵਿਭਾਗ ਤੋਂ ਅਫਸਰ ਰਿਟਾਇਰ ਹੋਏ ਹਨ। ਹਰਨੇਕ ਸਿੰਘ ਦੀ ਮੰਨੀਏ ਤਾਂ ਉਹਨਾਂ ਦੇ ਇਸ ਕੋਸ਼ਿਸ਼ ਕਰਨ ਤੋਂ ਬਾਅਦ ਪਿੰਡ ਦੇ ਹੋਰ ਵੀ ਕਿਸਾਨ ਪ੍ਰਭਾਵਿਤ ਹੋਏ ਹਨ ਅਤੇ ਉਹਨਾਂ ਨੇ ਗੰਨੇ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਹੈ। Headline Punjab ਦੀ ਟੀਮ ਨੇ ਹਰਨੇਕ ਸਿੰਘ ਰੋਡੇ ਨਾਲ ਇਸ ਵਿਸ਼ੇ ਤੇ ਵਿਸ਼ੇਸ਼ ਗੱਲਬਾਤ ਕੀਤੀ ਅਤੇ ਉਹਨਾਂ ਦੇ ਗ੍ਰਾਹਕਾਂ ਦੇ ਵਿਚਾਰ ਵੀ ਜਾਣੇ।
ਮੇਰਾ ਨਾਮ doctor Harnek Singh Rode, retired chief agriculture ਅਫਸਰ ਡਿਪਾਰਟਮੈਂਟ ਤੋਂ ਮੈਂ ਰਿਟਾਇਰ ਹੋਇਆ 2000 ਜਨਵਰੀ 21 ਚ।
ਰੋਡੇ ਸਾਹਿਬ, ਗੁੜ ਤਿਆਰ ਕਰ ਰਹੇ ਹੋ, ਕਿੱਦਾਂ ਤਿਆਰ ਕਰ ਰਹੇ ਹੋ ਤੇ ਕਿੱਦਾਂ ਮਨ ਦੇ ਵਿੱਚ ਜਜ਼ਬਾ ਜਾਗਿਆ ਵੀ ਆਪਾਂ ਸਰਕਾਰੀ ਕੰਮ ਛੱਡ ਕੇ?
ਜਦੋਂ ਅਸੀਂ ਸਰਕਾਰ ਦੀਆਂ ਸੇਵਾਵਾਂ ਦੇ ਵਿੱਚ ਸੀਗੇ, ਅਸੀਂ ਉਦੋਂ ਲੋਕਾਂ ਨੂੰ ਪ੍ਰੇਰਿਤ ਕਰਦੇ ਸੀ ਵੀ ਸਾਡਾ ਜਿਹੜਾ ਧਰਤੀ ਦਾ ਪੌਣ ਪਾਣੀ ਹੈ ਜਾਂ ਬਾਹਰਲਾ ਉਹ ਪਾਣੀ ਸਾਡਾ ਬਹੁਤ ਨੀਚੇ ਜਾ ਰਿਹਾ ਅਤੇ ਜਿਹੜੀ ਝੋਨੇ ਕਣਕ ਦੀ ਪ੍ਰਕਿਰਿਆ ਦੇ ਵਿੱਚ ਸਾਨੂੰ ਥੋੜ੍ਹਾ ਥੋੜ੍ਹਾ ਬਾਹਰ ਆਉਣਾ ਚਾਹੀਦਾ ਅਤੇ ਝੋਨੇ ਦੇ ਚੱਕਰ ਦੇ ਵਿੱਚ ਜਿਹੜਾ ਸਾਡਾ ਪਾਣੀ ਆ ਬਹੁਤ ਥੱਲੇ ਚਲਾ ਗਿਆ, ਪਾਣੀ ਉਂਝ ਗੰਧਲਾ ਵੀ ਹੋ ਗਿਆ ਅਤੇ ਸਾਡੀਆਂ ਜਿਹੜੀਆਂ ਘਰਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਸਾਨੂੰ ਖੁਦ ਆਪਣੇ ਖੇਤਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਮਾਦ, ਸਬਜ਼ੀਆਂ, ਦਾਲਾਂ ਇਹ ਸਾਰੀਆਂ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਦੇ ਹੁੰਦੇ ਸੀ। ਅਤੇ ਮੈਂ ਖੁਦ ਇੱਥੇ 2 ਕਿੱਲੇ ਜ਼ਮੀਨ ਖਰੀਦ ਕੇ ਅਤੇ ਮੈਂ 2021 ਦੇ ਵਿੱਚ ਇਹ ਪਲਾਂਟ ਵੀ ਮੈਂ ਲੈ ਲਿਆ ਸੀ ਗੁੜ ਬਣਾਉਣ ਵਾਲਾ, Rode group of agri products Ghal Kalan ਮੈਂ ਸ਼ੁਰੂ ਕੀਤਾ ਸੀ। ਅਤੇ ਅਸੀਂ ਪਹਿਲੇ ਸਾਲ ਹੀ, ਅੱਜ ਤੀਜਾ ਸਾਡਾ ਸੀਜ਼ਨ ਚੱਲਦਾ, ਅਸੀਂ ਇਹ ਘਲਾੜਾ ਲੱਗਣ ਦੇ ਨਾਲ ਇੱਕ ਤਾਂ ਸਾਡੇ ਇਲਾਕੇ ਦੇ ਵਿੱਚ ਲੋਕੀ ਕਮਾਦ ਕਾਫੀ ਲਾਉਣ ਲੱਗ ਗਏ ਆ, ਆਪਦੀਆਂ ਘੱਟੋ ਘੱਟ ਘਰਾਂ ਦੀਆਂ ਜ਼ਰੂਰਤਾਂ ਉਹ ਪੂਰੀਆਂ ਉਹ ਜ਼ਰੂਰ ਕਰ ਰਹੇ ਆ।
ਸਰਕਾਰੀ ਨੌਕਰੀ ਤੋਂ ਮਤਲਬ ਤੁਸੀਂ ਜਦੋਂ ਉਸ ਤੋਂ ਬਾਅਦ ਰਿਟਾਇਰ ਹੋਏ, ਉਸ ਤੋਂ ਬਾਅਦ ਇੱਧਰਲੇ ਪਾਸੇ ਤੁਸੀਂ ਪੈ ਗਏ, ਕਿੰਨੇ ਸਾਲ ਹੋ ਗਏ ਨੂੰ?
ਇਹ ਮੇਰਾ ਅੱਜ ਤੀਜਾ ਸੀਜ਼ਨ ਚੱਲ ਰਿਹਾ ਜੀ। ਮੈਂ ਇਹ ਜਨਵਰੀ 21 'ਚ ਸ਼ੁਰੂ ਮੈਂ ਕਰ ਲਿਆ ਸੀਗਾ ਅਤੇ ਆਹ ਹੁਣ ਮੇਰਾ ਇਸ ਘਲਾੜੇ ਦਾ ਮੈਂ ਤੀਜਾ ਸਾਲ ਹੈਗਾ।
ਤੇ ਕਿੰਨਾ ਕੁ ਕਿਸ ਤਰ੍ਹਾਂ ਦਾ ਤਿਆਰ ਕਰ ਰਹੇ ਹੋ ਗੁੜ?
ਇਹ ਅਸੀਂ ਮਤਲਬ ਪਹਿਲਾਂ ਤਾਂ ਅਸੀਂ ਆਪਦੇ ਇੱਥੇ ਕਮਾਦ ਜਿਹੜਾ ਬੀਜਿਆ ਹੋਇਆ ਉਹਦੇ ਵਿੱਚ ਅਸੀਂ ਕੀ ਹੈ ਵੀ ਰੂੜੀ ਖਾਦ ਪਾਈ ਹੋਇਆ, ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਫਿਰ ਅਸੀਂ ਉਹਦੇ 'ਚ ਕਮਾਦ ਦੀ ਕਲਟੀਵੇਸ਼ਨ ਕੀਤੀ ਹੈ। ਇੱਥੇ ਮੇਰੀਆਂ 3 ਕਿਸਮਾਂ ਲਾਈਆਂ, CO 118, 92, 93, ਮਤਲਬ ਤਿੰਨ ਕਿਸਮਾਂ ਅਲੱਗ-ਅਲੱਗ ਲਾਈਆਂ। ਅਸੀਂ ਉਹਨਾਂ ਦਾ ਮਤਲਬ ਜਿਹੜਾ ਗੁੜ ਦਾ ਅਸੀਂ ਆਪ ਖੁਦ ਤਿਆਰ ਇੱਥੇ ਕਰਦੇ ਹਾਂ। ਗੁੜ ਖੁਦ ਤਿਆਰ ਕਰਕੇ ਉਹਦੇ ਵਿੱਚ ਕਿਸੇ ਕਿਸਮ ਦੀ ਅਸੀਂ ਕੋਈ ਕੈਮੀਕਲ ਖਾਦ ਨਾ ਦਵਾਈ ਕੋਈ ਨਹੀਂ ਪਾਈ। ਅਸੀਂ ਸਿਰਫ ਉਹਦੇ 'ਚ ਪਾਈ ਹੈ ਅਤੇ ਇੱਕ ਰੂੜੀ ਖਾਦ ਅਸੀਂ ਪਾਈ ਆ, ਉਹਦੇ ਨਾਲ ਹੀ ਸਾਰਾ ਕਮਾਦ ਤਿਆਰ ਹੋਇਆ। ਬਹੁਤ ਵਧੀਆ ਸਮਾਂ ਲੋਕ ਆ ਕੇ ਵੇਖਦੇ ਵੀ ਹੈ, ਸਾਥੋਂ ਗਾਈਡੈਂਸ ਵੀ ਲੈਂਦੇ ਆ ਵੀ ਇਹ ਵਧੀਆ ਚੀਜ਼ ਹੈਗੀ ਹੈ, ਵੀ ਸਾਡੇ ਇਲਾਕੇ ਨੂੰ ਵੀ ਇੱਕ ਪ੍ਰੇਰਿਤ ਕਰਦੀ ਹੈ ਵੀ ਘੱਟੋ ਘੱਟ ਜਿਹੜੀਆਂ ਆਪਦੀਆਂ ਮੁੱਢਲੀਆਂ ਲੋੜਾਂ ਉਹ ਪੂਰੀਆਂ ਇੱਥੋਂ ਕਰਦੇ ਆ।
ਤੇ ਬਾਹਰੋਂ ਵੀ ਤੁਹਾਡੇ ਕੋਲ ਕੋਈ ਗੰਨਾ ਲੈ ਕੇ ਆਉਂਦਾ ਹੋਊਗਾ?
ਹਾਂ, ਸਾਡੇ ਕੋਲੇ ਕਾਫੀ ਲੋਕ ਆ ਜਿਹੜੇ ਆਸੇ ਪਾਸੇ ਦੇ ਪਿੰਡਾਂ ਵਾਲੇ ਲੋਕ ਆ, ਉਹ ਕਿਸੇ ਦੇ 10 ਮਰਲੇ ਲਾਇਆ, ਕਿਸੇ ਦਾ ਕਿੱਲਾ ਲਾਇਆ, ਇਸ ਤਰ੍ਹਾਂ ਉਹ ਗੁੜ ਕਢਾ ਕੇ ਜਾਂਦੇ ਆ ਅਤੇ ਲੋਕਾਂ ਨੂੰ ਵਧੀਆ ਇੱਥੋਂ ਫਾਇਦਾ ਹੋ ਰਿਹਾ।
ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਬਾਹਰ ਵੱਲ ਨੂੰ ਜਿਹੜੇ ਭੱਜਦੇ ਨੇ, ਇੱਥੋਂ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਰਿਹਾ, ਕੋਈ ਬਿਜ਼ਨਸ ਨਹੀਂ ਰਿਹਾ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂ ਹਾਂ, ਨਹੀਂ, ਤੁਹਾਡੀ ਆ ਬਹੁਤ ਵਧੀਆ ਸਵਾਲ ਆ। ਪਿੱਛੇ ਅਸੀਂ ਮੰਤਰੀ ਸਾਹਿਬ ਨੇ ਵੀ ਇਹੀ ਗੱਲ ਕੀਤੀ ਸੀ ਵੀ ਅੱਜ ਟ੍ਰੈਂਡ ਇਹ ਹੋ ਗਿਆ ਵੀ ਮੈਂ ਵੀ ਬਾਹਰ ਕੈਨੇਡਾ ਜਾ ਕੇ ਆਇਆ, ਮੇਰੇ ਬੱਚੇ ਬਾਹਰ ਹੈ, ਉਲਟ ਕੰਮ ਮੈਂ ਵੀ ਮੈਂ ਬੱਚਿਆਂ ਤੋਂ ਪੈਸੇ ਮੰਗਵਾ ਕੇ ਇੱਥੇ ਇਨਵੈਸਟ ਕਰ ਰਿਹਾ। ਇੱਥੇ ਵੇਖੋ, ਤੁਸੀਂ ਦੇਖੋ, ਅੱਜ 20-25 ਬੰਦੇ ਜਿਹੜੇ ਉਹਨੂੰ ਮੈਂ ਰੁਜ਼ਗਾਰ ਦਿੰਦਾ ਪਿਛਲੇ 3 ਸਾਲ ਤੋਂ। ਇੱਥੇ ਮੈਂ ਰੁਜ਼ਗਾਰ ਦਿੱਤਾ। ਇੱਥੇ ਕਈ ਮੈਂ ਪਲਾਂਟ ਲਾਏ ਹੋਏ ਆ, ਇੰਟਰਲਾਕ ਟਾਇਲ ਫੈਕਟਰੀ ਲਾਈ, ਆਰਾ ਲਾਇਆ ਹੋਇਆ, ਆਹ ਆਪਣਾ ਘਲਾੜਾ ਲਾਇਆ ਹੋਇਆ ਅਤੇ ਉਧਰ ਇੱਕ ਮਿੰਨੀ ਪੈਲਸ ਵੀ ਬਣਾ ਰਿਹਾ। ਇਸ ਸਮਾਂ ਸਾਨੂੰ ਲੋੜ ਆ ਵੀ ਇੱਥੇ ਅਸੀਂ ਆਪਦੀ ਮਿੱਟੀ ਨਾਲ ਜੁੜ ਕੇ ਇੱਥੋਂ ਦੇ ਲੋਕਾਂ ਨੂੰ ਆਪਾਂ ਰੁਜ਼ਗਾਰ ਦੇਈਏ। ਇੱਥੋਂ ਦਾ ਅਸੀਂ ਜਦੋਂ ਰੁਜ਼ਗਾਰ ਦੇਵਾਂਗੇ, ਇੱਥੋਂ ਦਾ ਕੁਦਰਤੀ ਗੱਲ ਆ ਵੀ ਪੌਣ ਪਾਣੀ ਵੀ ਸਾਡਾ ਸਾਫ਼ ਸੁਥਰਾ ਹੋਊਗਾ।
ਕੀ ਅਪੀਲ ਕੀ ਕਰੋਗੇ?
ਅਸੀਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਅਪੀਲ ਕਰਾਂਗੇ ਵੀ ਜਿੱਥੇ ਆਪਾਂ ਕੋਈ ਸਮਾਂ ਸੀਗਾ ਜਦੋਂ ਸਾਡੇ ਬਜ਼ੁਰਗ ਸੀਗੇ, ਉਹ ਬਾਜ਼ਾਰ 'ਤੇ ਡਿਪੈਂਡ ਨਹੀਂ ਸੀ, ਬਾਜ਼ਾਰ ਪਿੰਡ 'ਤੇ ਡਿਪੈਂਡ ਸੀਗਾ। ਅੱਜ ਸਾਡਾ ਉਲਟ ਹੋਇਆ ਵੀ ਅਸੀਂ ਪਿੰਡ ਬਾਜ਼ਾਰ 'ਤੇ ਡਿਪੈਂਡ ਹੋ ਗਏ ਹਾਂ ਅਸੀਂ, ਕਿਉਂਕਿ ਅਸੀਂ ਜਿਹੜੀਆਂ ਘਰੇਲੂ ਖਾਣ ਵਾਲੀ ਚੀਜ਼ਾਂ ਉਹ ਅਸੀਂ ਪੈਦਾ ਕਰਨੋਂ ਹਟ ਗਏ ਹਾਂ। ਇਸ ਲਈ ਅਸੀਂ ਕਿਸਾਨਾਂ ਨੂੰ ਵੀ ਅਪੀਲ ਕਰਾਂਗੇ ਵੀ ਥੋੜ੍ਹਾ ਥੋੜ੍ਹਾ ਰਕਬਾ ਜ਼ਰੂਰ ਤੁਸੀਂ ਆਪਣੀਆਂ ਜਿਹੜੀਆਂ ਘਰੇਲੂ ਲੋੜਾਂ ਮੁਤਾਬਕ ਤੁਸੀਂ ਉਹਨੂੰ ਜ਼ਰੂਰ ਤੁਸੀਂ ਉਹਦੇ ਵਿੱਚ ਏਰੀਆ ਲਿਆਓ। ਅਤੇ ਸਰਕਾਰ ਨੂੰ ਵੀ ਮੇਰੀ ਅਪੀਲ ਹੈਗੀ ਆ ਵੀ ਆਹ ਜਦੋਂ ਅਸੀਂ ਕੋਈ ਬਿਜ਼ਨਸ ਕਰਦੇ ਹਾਂ ਜਾਂ ਇਹਦੇ ਵਿੱਚ ਕੋਈ NOC ਲੈਣ ਦੀ ਜਿਹੜੀ ਸਾਨੂੰ ਪ੍ਰੋਬਲਮ ਆਉਂਦੀ ਹੈ, ਉਹਦਾ ਕੋਈ ਸਰਲ ਤਰੀਕਾ ਅਪਣਾਇਆ ਜਾਵੇ। ਐਵੇਂ ਖੱਜਲ ਖੁਆਰੀ ਜਿਹੜੀ ਹੁੰਦੀ ਹੈ, ਇਹ ਬਹੁਤ ਪਰੇਸ਼ਾਨ ਕਰਦੀ ਹੈ। ਸਬਸਿਡੀਆਂ ਦਾ ਜਿਹੜਾ ਤਰੀਕਾ ਉਹ ਵੀ ਕਿਸਾਨਾਂ ਨੂੰ ਜਿਹੜੇ ਸਮਾਲ ਸਕੇਲ 'ਤੇ ਜਿਨ੍ਹਾਂ ਨੇ ਇੰਡਸਟਰੀ ਲਾਉਣੀ ਹੈ ਉਹ ਦਿੱਤਾ ਜਾਵੇ, ਤਾਂ ਮੈਂ ਕਹਿੰਦਾ ਵੀ ਸਾਡੇ ਲੋਕ ਬਾਹਰ ਨਹੀਂ ਜਾਣਗੇ। ਅੱਗੇ ਤਾਂ ਪਿੰਡਾਂ 'ਚ ਰੁਜ਼ਗਾਰ ਵਧੂਗਾ, ਮੌਕੇ ਮਿਲਣਗੇ। ਅਤੇ ਸਾਡਾ ਜਿਹੜਾ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਅਸੀਂ ਜਿਹੜੀਆਂ ਸਰੀਰਕ ਤੌਰ 'ਤੇ ਜਿਹੜੀਆਂ ਸਾਨੂੰ ਅੱਜ ਬਿਮਾਰੀਆਂ ਚੁੰਬੜੀਆਂ, ਅਸੀਂ ਕਿੱਥੇ ਜ਼ਮੀਨ ਦੇ ਵਿੱਚੋਂ ਜਿਹੜੇ ਅਨਾਜ ਦੇ ਥਰੂ ਪ੍ਰੋਟੀਨ, ਵਿਟਾਮਿਨ, ਮਿਨਰਲਜ ਲੈਂਦੇ ਸੀਗੇ, ਉਹ ਅਸੀਂ ਅੱਜ ਡਿਪੈਂਡ ਹੋ ਗਿਆ ਦੁਕਾਨਾਂ 'ਤੇ, ਕੈਪਸੂਲ ਲੈ ਲਏ, ਬਿਕਾਸੂਲ ਲੈ ਲਿਆ। ਇਸ ਲਈ ਸਾਡੇ ਲੋੜ ਇਹ ਹੈਗੀ ਆ ਵੀ ਅਸੀਂ ਔਰਗੈਨਿਕ ਚੀਜ਼ਾਂ ਨੂੰ ਪੈਦਾਵਾਰ ਕਰੀਏ ਅਤੇ ਉਹ ਪੈਦਾਵਾਰ ਅਸੀਂ ਖਾ ਕੇ ਅਸੀਂ ਸਰੀਰ ਵੀ ਸਾਡਾ ਤੰਦਰੁਸਤ ਰਹੂਗਾ ਅਤੇ ਸਾਡਾ ਆਲਾ ਦੁਆਲਾ ਵੀ ਸਾਫ਼ ਸੁਥਰਾ ਰਹੂਗਾ।
ਇੱਕ ਮਿੰਟ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਗੁੜ ਲੈਣਾ ਸੀ?
ਹਾਂਜੀ, ਇਸ ਨੇ ਅਸੀਂ ਜੂਸ ਪੀਣ ਆਏ ਸੀ, ਚੱਲੇ ਅੱਗੇ ਸੀ ਡਗਰੂ, ਉੱਥੇ ਨਹੀਂ ਮਿਲਿਆ, ਅਸੀਂ ਚੱਲ ਇੱਥੇ ਰੁਕਦੇ ਹਾਂ। ਇੱਥੇ ਆ ਕੇ ਲੱਗੇ ਜਦੋਂ ਟਰਾਈ ਕਰਨ ਅਤੇ ਵੇਖ ਆ ਕੇ ਦੇਖਿਆ ਇਹ ਸਾਰਾ ਕੁਝ ਤਾਂ ਬਹੁਤ ਵਧੀਆ ਲੱਗਿਆ।
ਗੁੜ ਤਿਆਰ ਕੀਤਾ ਜਾ ਰਿਹਾ, ਆਮ ਪਿੰਡਾਂ ਦੇ ਵਿੱਚ ਵੀ ਆ ਜਿਹੜੇ ਟਰਾਲੀਆਂ ਤੇ ਲੈ ਕੇ ਗੁੜ ਆਉਂਦੇ ਨੇ, ਤੇ ਤੁਸੀਂ ਇੱਥੇ ਹੀ ਲੈਣਾ ਕਿਉਂ ਜਿਹੜਾ ਵਧੀਆ ਸਮਝਿਆ?
ਮੁਨਾਸਬ ਸਮਝਿਆ।
ਨਹੀਂ, ਅਸੀਂ ਨਾ ਆਏ ਤਾਂ ਜੂਸ ਪੀਣ ਦੇ ਬਹਾਨੇ ਸੀ, ਜਦੋਂ ਸਾਨੂੰ ਆਹ ਵੇਖ ਕੇ ਪਤਾ ਲੱਗਿਆ ਸਾਰਾ ਕੁਝ ਇੰਨੀ ਸਾਫ਼ ਸਫਾਈ ਨਾਲ ਹੋ ਰਿਹਾ ਕੰਮ, ਫਿਰ ਅਸੀਂ ਕਿਹਾ ਵੀ ਲੈ ਕੇ ਜਾਈਏ, ਇਹਨੂੰ ਟਰਾਈ ਕਰੀਏ।
ਕਹਿੰਦੇ ਆ ਆਰਗੈਨਿਕ ਗੁੜ ਤਿਆਰ ਹੋ ਰਿਹਾ।
ਹਾਂਜੀ, ਸਿਹਤ ਵਾਸਤੇ ਬਹੁਤ ਵਧੀਆ।
ਵਾਕਿਆ ਹੀ ਆਰਗੈਨਿਕ? ਫਾਇਦੇ ਕੀ ਹੋਣਗੇ?
ਦੇਖੋ ਜੀ, ਜਿਹੜੀ ਖੰਡ ਆ ਜਾਂ ਦੂਸਰਾ ਗੁੜ ਬਣਾਉਂਦੇ, ਉਹ ਕੈਮੀਕਲ ਪਾ ਕੇ ਬਣਾਉਂਦੇ ਆ। ਇਹ ਦੇਖੋ ਆਹ ਪਿੰਡੀ ਦੇ ਵਿੱਚ ਪੈ ਕੇ ਫਿਰ ਬਣਦੇ ਆ, ਜਿਹੜਾ ਸਿਹਤ ਲਈ ਬਹੁਤ ਚੰਗੀ।
ਕਿਸਾਨ ਹੈ ਇਕੱਲਾ ਝੋਨੇ ਦੀ ਫਸਲ ਤੱਕ ਹੀ ਸੀਮਿਤ ਰਹਿ ਗਿਆ, ਪਰ ਇਹਨਾਂ ਨੇ ਇੱਕ ਨਵੀਂ ਜਿਹੜੀ ਚੀਜ਼ ਪੇਸ਼ ਕੀਤੀ ਹੈ ਵੀ ਆਪਦੀ ਫਸਲ 'ਚ ਗੰਨਾ ਬੀਜ ਕੇ ਔਰ ਆਪਦੀ ਘੁਲਾੜੀ ਲਾ ਕੇ ਲੋਕਾਂ ਦੀ ਜਿਹੜੀ ਸਿਹਤ ਦੀ ਰੱਖਿਆ ਕੀਤੀ ਜਾ ਰਹੀ ਹੈ।
ਦੇਖੋ ਜੀ, ਜਿਹੜਾ ਝੋਨਾ ਜਾਂ ਕਣਕ ਆ, ਉਹਦਾ ਮੰਡੀਕਰਨ ਸੌਖਾ ਹੋ ਜਾਂਦਾ, ਉਸ ਲਈ ਲੋਕ ਉਹਨੂੰ ਵੱਧ ਪ੍ਰੈਫਰ ਕਰਦੇ ਆ। ਇਹ ਚੀਜ਼ ਇੱਕ ਰਿਸਕ ਵਾਲਾ ਕੰਮ ਆ, ਸ਼ੁਰੂ ਕਰੋਗੇ ਤੁਹਾਡਾ ਚੱਲੂਗਾ ਕਿ ਨਹੀਂ ਚੱਲੂਗਾ, ਠੀਕ ਆ। ਜਿਹੜਾ ਬੰਦੇ ਸਮਰੱਥ ਆ ਉਹੀ ਇਹ ਕੰਮ ਕਰ ਸਕਦਾ, ਹਰੇਕ ਬੰਦਾ ਨਹੀਂ ਰਿਸਕ ਲੈਣਾ ਚਾਹੁੰਦਾ, ਇਹੀ ਚੱਕਰ ਆ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਜੀ ਨਾਮ ਸੁਖਵਿੰਦਰ ਸਿੰਘ, ਪਿੰਡ ਦੁੰਨੇ ਕੇ।
ਕਿੱਥੋਂ ਆਏ ਸੀਗੇ?
ਦੁੰਨੇ ਕੋ ਤੋਂ ਜੀ। ਅਸੀਂ ਜੂਸ ਪੀਣ ਦੇ ਬਹਾਨੇ 'ਚ ਆਏ ਸੀਗੇ, ਸੋ ਦੇਖ ਕੇ ਸਾਨੂੰ ਤੇ ਬੜਾ ਖੁਸ਼ੀ ਦੀ ਤੇ ਵਧੀਆ ਆਨੰਦ ਮਿਲਿਆ, ਤੇ ਹੁਣ ਅਸੀਂ ਗੁੜ ਲੈ ਕੇ ਜਾ ਰਹੇ ਜੀ ਇੱਥੋਂ।
ਕਿੱਦਾਂ ਲੱਗਿਆ ਵੀ ਆਪਾਂ ਗੁੜ ਇਹ ਲੈ ਕੇ ਜਾਈਏ, ਆਮ ਬਾਜ਼ਾਰਾਂ 'ਚ ਵੀ ਤਾਂ ਬਣ।
ਇਹ ਵਧੀਆ ਦਾ ਜਿਹੜਾ ਪ੍ਰੋਸੀਜਰ ਦੇਖ ਰਿਹਾ ਇਹਨਾਂ ਦਾ, ਤੇ ਦੱਸ ਵੀ ਰਹੇ ਵੀ ਔਰਗੈਨਿਕ ਬਣਾ ਰਹੇ ਨੇ, ਸੋ ਅਸੀਂ ਕਿਹਾ ਟਰਾਈ ਕਰੀਏ ਲੈ ਕੇ ਜਾ ਕੇ 10 ਕਿੱਲੋ।
ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਜਿਹੜੇ ਪੰਜਾਬ ਦੇ ਵਿੱਚੋਂ ਲੋਕ ਨੇ ਬਾਹਰ ਨੂੰ ਭੱਜਦੇ ਨੇ, ਪਰ ਇੱਥੇ ਜਿਹੜਾ ਇਹਨਾਂ ਵੱਲੋਂ ਜਿਹੜੀ ਖੇਤੀ ਕੀਤੀ ਜਾ ਰਹੀ ਹੈ, ਔਰਗੈਨਿਕ ਖੇਤੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਜੀ, ਹੈਲਥ is wealth ਤੋਂ ਸਭ ਤੋਂ ਤਰੀਕਾ ਤਾਂ ਇਹ ਬਹੁਤ ਸਹੀ ਆ, ਕਿਉਂਕਿ ਆਪਾਂ ਹਰ ਰੋਜ਼ ਚਾਹ ਪੀਂਦੇ ਹਾਂ, ਖੰਡ ਖਾਂਦੇ ਹਾਂ, ਸੋ ਜੇ ਇਹ ਚੀਜ਼ ਅਸਲੀ ਹੈ, ਇਹਨੂੰ ਜ਼ਿਆਦਾ ਤੋਂ ਵੱਧ ਤੋਂ ਵੱਧ ਵਰਤੋਂ ਕੀਤੀ ਜਾਣੀ ਚਾਹੀਦੀ।
ਅਪੀਲ ਕੀ ਕਰੋਗੇ?
ਅਪੀਲ ਇਹੀ ਕਰਾਂਗੇ ਜੀ ਵੀ ਵੱਧ ਤੋਂ ਵੱਧ ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਵਾ, ਸੋ ਇੱਦਾਂ ਦੇ ਪ੍ਰੋਜੈਕਟ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਲੋਕਾਂ ਨੂੰ, ਵੀ ਇਹਨਾਂ ਨੂੰ ਵੀ ਹੌਸਲਾ ਮਿਲੇ ਅਤੇ ਵੱਧ ਪ੍ਰੋਫਿਟ ਵੀ ਹੋਵੇ, ਅਤੇ ਫਿਰ ਹੀ ਇੱਦਾਂ ਦੇ ਇਹਨਾਂ ਪ੍ਰੋਜੈਕਟ ਅਗਾਂਹ ਚੱਲਣਗੇ ਨਾ। ਹਾਂਜੀ।